ਗਿੱਦੜਬਾਹਾ ਜ਼ਿਮਨੀ ਚੋਣ ਦੀ ਚਰਚਾ ਛਿੜ ਗਈ ਹੈ। ਗਿੱਦੜਬਾਹਾ ਜ਼ਿਮਨੀ ਚੋਣ ਹੈ ਔਰ ਗਿੱਦੜਬਾਹਾ ਦੀ ਜ਼ਿਮਨੀ ਚੋਣ ਦੇ ਉੱਤੇ ਭਵਿੱਖ ਕੀ ਕਹਿੰਦਾ ਹੈ, ਇਹਦੇ ਉੱਤੇ ਹੁਣ ਕਿਆਸ ਰਾਈਆਂ ਵੱਜਣੀਆਂ ਸ਼ੁਰੂ ਹੋ ਗਈਆਂ ਨੇ। ਇੱਕ ਪਾਸੇ ਇਸ ਸੀਟ ਤੋਂ ਜਿੱਥੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਐਮਐਲਏ ਸਨ, ਉਹ ਐਮਪੀ ਦੀ ਚੋਣ ਜਿੱਤ ਗਏ ਔਰ ਲੁਧਿਆਣੇ ਤੋਂ ਐਮਪੀ ਬਣ ਗਏ, ਇਸ ਵਾਸਤੇ ਇਹ ਸੀਟ ਸੱਖਣੀ ਹੋ ਗਈ। ਹੁਣ ਇਸ ਸੀਟ ਦੇ ਉੱਤੇ ਸਿਆਸੀ ਸੰਗਰਾਮ ਹੋਵੇਗਾ। ਇਸ ਸਿਆਸੀ ਸੰਗਰਾਮ ਦੇ ਵਿੱਚ ਕੌਣ-ਕੌਣ ਹੋਵੇਗਾ, ਕਿਆਸ ਰਾਈਆਂ ਵੱਜਣੀਆਂ ਸ਼ੁਰੂ ਹੋ ਗਈਆਂ ਨੇ। ਕਿਆਸ ਰਾਈਆਂ ਦੇ ਆਧਾਰ ਦੇ ਉੱਤੇ ਦੱਸਦੇ ਹਾਂ ਜੋ ਤਿੰਨ ਨਾਮ ਸਾਹਮਣੇ ਆਏ ਨੇ, ਇਹਨਾਂ ਕਿਆਸ ਰਾਈਆਂ ਦੇ ਆਧਾਰ ਦੇ ਉੱਤੇ ਹੀ ਚਰਚਾਵਾਂ ਤੇਜ਼ ਹੋ ਰਹੀਆਂ ਨੇ। ਅਜੇ ਤੱਕ ਕੋਈ ਵੀ ਨਾਮ ਪ੍ਰਮਾਣਿਤ ਤੌਰ ਤੇ ਸਾਹਮਣੇ ਨਹੀਂ ਲਿਆਂਦਾ ਗਿਆ, ਇਸ ਵਾਸਤੇ ਅਜੇ ਕੁਝ ਵੀ ਕਹਿਣਾ ਸੰਭਵ ਨਹੀਂ ਹੈ, ਪਰ ਕਿਆਸ ਰਾਈਆਂ ਦੇ ਆਧਾਰ ਦੇ ਉੱਤੇ ਚਰਚਾਵਾਂ ਦੱਸਦੇ ਹਾਂ। ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਧਰਮ ਪਤਨੀ ਅੰਮ੍ਰਿਤਾ ਵੜਿੰਗ ਗਿੱਦੜਬਾਹਾ ਤੋਂ ਚੋਣ ਲੜ ਸਕਦੇ ਨੇ। ਗਿੱਦੜਬਾਹਾ ਜ਼ਿਮਨੀ ਚੋਣ ਜਿਹੜੀ ਹੋਵੇਗੀ ਉਸ ਤੋਂ ਅੰਮ੍ਰਿਤਾ ਵੜਿੰਗ ਚੋਣ ਲੜ ਸਕਦੇ ਨੇ। ਹੁਣ ਅੰਮ੍ਰਿਤਾ ਵੜਿੰਗ ਜਲੰਧਰ ਜ਼ਿਮਨੀ ਚੋਣ ਦੇ ਵਿੱਚ ਤਾਂ ਬੜੇ ਐਕਟਿਵ ਸਨ। ਅੰਮ੍ਰਿਤਾ ਵੜਿੰਗ ਜਿਹੜੇ ਨੇ ਉਹ ਜਲੰਧਰ ਜ਼ਿਮਨੀ ਚੋਣ ਦੇ ਵਿੱਚ ਖਾਸੇ ਐਕਟਿਵ ਨਜ਼ਰ ਆਏ ਔਰ ਲੋਕਾਂ ਦੇ ਵਿੱਚ ਜਾ ਕੇ ਪ੍ਰਚਾਰ ਚਰਨਜੀਤ ਸਿੰਘ ਚੰਨੀ ਵਾਸਤੇ ਕਰਦੇ ਰਹੇ। ਉਹਨਾਂ ਦੇ ਨਾਲ ਰਾਜਾ ਵੜਿੰਗ ਵੀ ਰਹੇ। ਲੋਕਾਂ ਨੇ ਦੇਖਿਆ, ਲੋਕ ਉਹਨਾਂ ਨੂੰ ਮਿਲੇ, ਲੋਕਾਂ ਨਾਲ ਗੱਲਬਾਤ ਹੋਈ ਹੈ ਅੰਮ੍ਰਿਤਾ ਵੜਿੰਗ ਦੀ ਵੀ, ਔਰ ਉਹੀ ਅੰਮ੍ਰਿਤਾ ਵੜਿੰਗ ਹੁਣ ਗਿੱਦੜਬਾਹਾ ਤੋਂ ਉਮੀਦਵਾਰ ਹੋ ਸਕਦੇ ਨੇ ਕਾਂਗਰਸ ਵੱਲੋਂ। ਦੂਜੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਕਿਆਸਰਾਈਆਂ ਚੱਲਦੀਆਂ ਪਈਆਂ ਕਿ ਅੰਮ੍ਰਿਤਾ ਵੜਿੰਗ ਦੇ ਪੈਰਲਲ ਹੁਣ CM ਭਗਵੰਤ ਮਾਨ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਗਿੱਦੜਬਾਹਾ ਤੋਂ ਚੋਣ ਲੜ ਸਕਦੇ ਨੇ। ਹਾਲਾਂਕਿ ਇਸ ਬਾਰੇ ਪ੍ਰਮਾਣ ਦੇ ਦਿੱਤਾ ਗਿਆ CM ਭਗਵੰਤ ਮਾਨ ਵੱਲੋਂ। ਉਹ ਕਹਿੰਦੇ ਨੇ ਕਿ ਇਹਦੇ ਬਾਰੇ ਕੁਝ ਵੀ ਕਹਿਣਾ ਸੰਭਵ ਨਹੀਂ ਹੋਵੇਗਾ, ਇਹ ਕੋਈ ਸਪਸ਼ਟ ਗੱਲ ਨਹੀਂ ਹੋਵੇਗੀ ਕਿ ਕਹਿ ਦਈਏ ਕਿ ਡਾਕਟਰ ਗੁਰਪ੍ਰੀਤ ਕੌਰ ਚੋਣ ਲੜਨਗੇ। ਕਹਿੰਦੇ ਪ੍ਰਚਾਰ ਕਰਨਾ ਹੋਰ ਗੱਲ ਹੁੰਦੀ ਹੈ, ਚੋਣ ਕਰਨਾ ਹੋਰ ਗੱਲ ਹੁੰਦੀ ਹੈ, ਚੋਣ ਲੜਨਾ ਹੋਰ ਗੱਲ ਹੁੰਦੀ ਹੈ। ਜਿਸ ਆਧਾਰ ਦੇ ਉੱਤੇ ਕਿਆਸ ਰਾਈਆਂ ਦਾ ਮਾਹੌਲ ਹੀ ਜਿਹੜਾ ਗਰਮ ਦੱਸਿਆ ਉਹਨਾਂ ਨੇ। ਪਰ ਦੂਜੇ ਪਾਸੇ ਜੇ ਗੱਲ ਕਰੀਏ ਡਾਕਟਰ ਗੁਰਪ੍ਰੀਤ ਕੌਰ ਦੀ, ਡਾਕਟਰ ਗੁਰਪ੍ਰੀਤ ਕੌਰ ਖਾਸੇ ਸਰਗਰਮ ਨਜ਼ਰ ਆਏ ਜਲੰਧਰ ਜ਼ਿਮਨੀ ਚੋਣਾਂ ਦੇ ਵਿੱਚ, ਜਿੱਥੇ ਅੰਮ੍ਰਿਤਾ ਵੜਿੰਗ ਜਿਹੜੇ ਨਜ਼ਰ ਆਏ ਨੇ ਜਲੰਧਰ ਜ਼ਿਮਨੀ ਚੋਣ ਦੀਆਂ ਸੜਕਾਂ ਦੇ ਉੱਤੇ, ਜਲੰਧਰ ਵੈਸਟ ਦੀਆਂ ਸੜਕਾਂ ਦੇ ਉੱਤੇ, ਉੱਥੇ ਹੀ ਕੰਪੈਰੀਟਿਵਲੀ ਉਹਨਾਂ ਤੋਂ ਜ਼ਿਆਦਾ ਡਾਕਟਰ ਗੁਰਪ੍ਰੀਤ ਕੌਰ ਜਿਹੜੇ ਨੇ ਉਹ ਲੋਕਾਂ ਦੇ ਨਾਲ ਵਿਚਰਦੇ ਨਜ਼ਰ ਆਏ ਨੇ ਜਲੰਧਰ ਵੈਸਟ ਦੀਆਂ ਸੜਕਾਂ ਉੱਤੇ। ਇਹ ਦੋ ਮਹਿਲਾਵਾਂ ਦੇ ਵਿੱਚ ਜੇ ਉਮੀਦਵਾਰ ਬਣਦੀਆਂ ਨੇ ਤਾਂ ਸੰਗਰਾਮ ਵੱਡਾ ਹੋ ਸਕਦਾ। ਪਰ ਇੱਥੇ ਹੀ ਗੱਲ ਨਹੀਂ ਮੁੱਕਦੀ, ਇੱਕ ਨਾਮ ਹੋਰ ਹੈ ਕਿਆਸ ਰਾਈਆਂ ਦੇ ਵਿੱਚ। ਇਹ ਨਾਮ ਹੋਰ ਕੋਈ ਨਹੀਂ ਸਗੋਂ ਸੁਖਬੀਰ ਸਿੰਘ ਬਾਦਲ ਦਾ ਨਾਮ ਆ ਰਿਹਾ ਹੈ। ਸ਼੍ਰੋਮਣੀ akalidal ਦੇ ਵੱਲੋਂ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਤੋਂ ਚੋਣ ਲੜ ਸਕਦੇ ਨੇ, ਚਰਚਾਵਾਂ ਇਹਦੀਆਂ ਵੀ ਨੇ। ਪ੍ਰਮਾਣਿਤ ਤੌਰ ਤੇ ਕੁਝ ਨਹੀਂ ਕਿਹਾ ਜਾ ਸਕਦਾ, ਨਾ ਤਾਂ ਅੰਮ੍ਰਿਤਾ ਵੜਿੰਗ ਦਾ ਕਿਹਾ ਜਾ ਸਕਦਾ, ਨਾ ਡਾਕਟਰ ਗੁਰਪ੍ਰੀਤ ਕੌਰ ਦਾ ਤੇ ਨਾ ਹੀ ਸੁਖਬੀਰ ਸਿੰਘ ਬਾਦਲ ਦਾ। ਕਿਆਸ ਰਾਈਆਂ ਦੱਸ ਰਹੇ ਹਾਂ, ਕਿਆਸ ਰਾਈਆਂ ਦੇ ਆਧਾਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਉਮੀਦਵਾਰ ਹੋ ਸਕਦੇ ਨੇ ਗਿੱਦੜਬਾਹਾ ਤੋਂ। ਇਹੋ ਜਿਹੀ ਸਥਿਤੀ ਦੇ ਵਿੱਚ ਬੜੇ ਵੱਡੇ ਸਿਆਸੀ ਦੰਗਲ ਦੀ ਉਮੀਦ ਜਤਾਈ ਜਾ ਰਹੀ ਹੈ। ਗਿੱਦੜਬਾਹਾ ਜ਼ਿਮਨੀ ਚੋਣ ਤੇ ਸਿਆਸੀ ਦਿੱਗਜ ਜਿਹੜੇ ਨੇ ਉਹ ਆਪਸ ਦੇ ਵਿੱਚ ਖਹਿਣਗੇ, ਜਿਹਦੇ ਵਿੱਚ CM ਭਗਵੰਤ ਮਾਨ ਦੇ ਧਰਮ ਪਤਨੀ ਹੋ ਸਕਦੇ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਧਰਮ ਪਤਨੀ ਹੋ ਸਕਦੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋ ਸਕਦੇ ਨੇ। ਹੁਣ ਇਹਦੇ ਵਿੱਚ ਸੱਚਾਈ ਕਿੰਨੀ ਹੈ, ਇਹ ਤਾਂ ਉਦੋਂ ਕਲੀਅਰ ਹੋਊਗਾ ਜਦੋਂ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰਾਂ ਦੀ ਸੂਚੀ ਐਲਾਨੀ ਜਾਵੇ। ਅਜੇ ਤੱਕ ਕਿਆਸਰਾਈਆਂ ਹੀ ਨੇ, ਔਰ ਜੇ ਇਹ ਹੁੰਦਾ ਆ ਤੇ ਕੀ ਸਥਿਤੀ ਬਣਦੀ ਹੈ, ਕਿਹੜੀ ਪਾਰਟੀ ਜਿੱਤੇਗੀ, ਇਹਦੇ ਉੱਤੇ ਸਵਾਲ ਖੜਦੇ ਨੇ। ਕੀ ਹੋਵੇਗਾ ਤੁਹਾਨੂੰ ਦੱਸਦੇ ਰਵਾਂਗੇ, ਕਿਹੜਾ ਚਿਹਰਾ ਐਲਾਨਿਆ ਜਾਵੇਗਾ ਉਹ ਵੀ ਦੱਸਦੇ ਰਵਾਂਗੇ, ਕਿ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਵੀ ਐਲਾਨਿਆ ਜਾਂਦਾ ਕਿ ਨਹੀਂ, ਇਹ ਵੀ ਸਮੇਂ ਦੇ ਉੱਤੇ ਛੱਡ ਦੇਣਾ ਚਾਹੀਦਾ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।
Subscribe to One India channel and never miss an update.